शहर में मजदूर जैसा दर बदर कोई नहीं, जिसने सबके घर बनाए उसका अपना घर कोई नहीं। ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਸਿੰਘ ਅਮਨ, ਚੇਅਰਮੈਨ ਬਾਬਾ ਸਾਹਿਬ ਟਾਈਗਰ ਫੋਰਸ। ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮਜ਼ਦੂਰ ਦਿਵਸ ਦੀਆਂ ਲੱਖ ਲੱਖ ਵਧਾਈਆਂ। ਮਜ਼ਦੂਰ ਦਿਵਸ ਵਾਲੇ ਦਿਨ, ਯਾਨੀ ਕਿ ਕੱਲ੍ਹ 1 ਮਈ ਨੂੰ, ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਸਮਰਪਿਤ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੂੰ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੁਸ਼ਿਆਰਪੁਰ ਵਿਖੇ, ਮੁਹੱਲਾ ਪ੍ਰੇਮਗੜ੍ਹ, ਸਤਹਿਰੀ ਰੋਡ, ਔਰ ਜਿੱਥੇ J&K bank ਆ, ਉਸੇ ਬਿਲਡਿੰਗ ਦੇ ਵਿੱਚ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਾਣੇ ਇਸ ਖੂਨਦਾਨ ਕੈਂਪ ਦਾ ਹਿੱਸਾ ਬਣੋ ਔਰ ਜੋ ਕਿ ਤੁਹਾਡੇ ਸਹਿਯੋਗ ਨਾਲ ਅਸੀਂ ਇਸ ਕੈਂਪ ਨੂੰ ਵਿਸ਼ਾਲ ਖੂਨਦਾਨ ਕੈਂਪ ਦਾ ਰੂਪ ਦੇ ਸਕੀਏ। ਔਰ ਮੈਂ ਇੱਕ ਸਰਕਾਰਾਂ, ਜਿਹੜੀਆਂ ਸਰਕਾਰਾਂ, ਉਹਨਾਂ ਅੱਗੇ ਵੀ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਸਿਰਫ ਮਜ਼ਦੂਰਾਂ ਨੂੰ ਵੋਟ ਲਈ ਨਾ ਵਰਤੋ, ਉਹਨਾਂ ਨੂੰ ਉਹਨਾਂ ਬਾਰੇ ਵੀ ਉਹਨਾਂ ਦੇ ਜਿਹੜੇ ਹੱਕ ਹਕੂਕ ਆ, ਉਹ ਦਿੱਤੇ ਜਾਣ। ਸਰਕਾਰਾਂ, ਜਿਹੜੀ ਸਰਕਾਰ ਵੀ ਆਉਂਦੀ, ਸਿਰਫ ਸਰਕਾਰਾਂ ਮਜ਼ਦੂਰਾਂ ਨੂੰ ਸਿਰਫ ਵੋਟ ਬੈਂਕ ਦੇ ਤੌਰ ਤੇ ਵਰਤਦੀਆਂ ਆ। ਕੋਈ ਵੀ ਸਰਕਾਰ ਐਸੀ ਨਹੀਂ ਹਾਲੇ ਤੱਕ ਆਈ ਜਿਹੜੀ ਕਿ ਸਰਕਾਰ ਮਜ਼ਦੂਰਾਂ ਬਾਰੇ ਵੀ ਸੋਚੇ, ਜਦ ਕਿ ਮਜ਼ਦੂਰ ਦੀ ਵੋਟ ਨਾਲ ਹੀ ਹਰ ਇੱਕ ਸਰਕਾਰ ਬਣਦੀ ਆ। ਹਰ ਇੱਕ ਸਰਕਾਰ ਨੂੰ ਵੀ ਚਾਹੀਦਾ ਆ ਕਿ ਮਜ਼ਦੂਰਾਂ ਬਾਰੇ ਵੀ ਕੁਝ ਸੋਚਣ। ਸੋ ਮਜ਼ਦੂਰਾਂ ਦਾ ਪੱਧਰ ਉੱਚਾ ਕਰਨ ਦੇ ਲਈ ਸਰਕਾਰਾਂ ਨੂੰ ਕੋਈ ਨਵੀਆਂ ਪਾਲਿਸੀਆਂ ਲੈ ਕੇ ਆਉਣੀਆਂ ਚਾਹੀਦੀਆਂ, ਜੋ ਕਿ ਮਜ਼ਦੂਰ ਵੀ ਆਪਣੀ ਵਧੀਆ ਰੋਟੀ ਖਾ ਸਕੇ, ਆਪਣੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾ ਸਕੇ।